ਸਤਨਾਮ ਸ਼ਿਰੇ ਆ ਹੈ ਗੁਰੂ ਸਾਹਿਬ ਜੀ ਨਰਾਗ ਬਲਾਵਲ ਮਹੱਲਾ ਪੰਜ ਯਾ ਵਾਂ ਕਰ ਦੋ ਜਾਂ ਯਾ ਨੜੀਏ ਕ ਕਰ ਗਾਵਣਾ ਇੱਕ ਓੰਕਾਰ ਤੇ ਗੁਰ ਪ੍ਰਸਾਦ ਮੈਂ ਮਨ ਤੇਰੀ ਟੇਕ ਮੇਰੇ ਪਿਆਰੀ ਮੈਂ ਮਨ ਤੇਰੀ ਟੇਕ ਕਾ ਸਿਆਣ ਪੰਭਰthia ਪਿਆਰੇ ਰੱਖਣ ਕਾ ਤੁਮ ਹੀ ਕ ਮੈਂ ਭਰ ਤੇਰੀ ਤੇ ਕਮੇ ਮਨ ਤੇਰੀ ਟੇਕ ਆਵਰ ਸਿਆੜ ਭਾਂ ਬਿਰਥਿਆ ਪਿਆਰੇ ਰੱਖਣ ਕਉ ਤਮੇ ਕਾ ਤੇ ਘਰ ਪੂਰਾ ਜਿ ਮੇਰੇ ਪਿਆਰੀ ਸੋ ਜਨ ਹੋਤ ਨਿਹਾਲਾ ਘਰ ਕੀ ਸੇਵਾ ਸੋ ਕਰ ਪਿਆਰੀ ਜਸਨੋ ਹੋਇ ਦਾ ਅਨੰਦ ਸਫਲ ਮੂਰਤ ਗੁਰਦੇਉ ਸਵਾਮੀ ਸਰਵ ਕਲਾ ਭਰਪੂਰੇ ਨਾਨਕ ਗੁਰ ਪਾਰ ਬ੍ਰਹਮ ਪਰਮੇ ਸਰ ਸਦਾ ਸਦਾ ਹਜੂਰੇ ਸੋਰ ਸੋਰ ਜੀਵਾ ਸੋਇ ਤੇਰਾ ਕੀ ਜene ਆਪਣਾ ਪ੍ਰਭ ਜਤਾ ਹਾਰੇ ਨਾਮ ਆਰੰਧ ਹੈ ਨਾਮ ਵਖੜ ਹੈ ਹਾਰੇ ਨਾਮ ਹੀ ਮਨ ਰਤਾ ਸੇਵਕ ਜਨ ਕੀ ਸੇਵਾ ਮੰਗਾ ਉਰ ਕਰਮ ਕਮਵਾਵਾ ਨਾਨਕ ਕੀ ਬੇਨੰਤੀ ਸਵਾਮੀ ਤੇਰੇ ਜਨ ਦੇਖੜ ਵਡ ਪਾਗੀ ਸੇ ਕਾਢੀ ਹੈ ਪਿਆਰੀ ਸੰਤ ਸੰਗਤ ਜਨਾ ਵਾਸੇ ਅੰਮ੍ਰਿਤ ਨਾਮ ਅਰਾਧਿਆ ਨਰਮਨਾ ਨਹਿ ਹੋਏ ਪਰਗਾਸੋ ਗਿਆਨ ਮਰਨ ਦੁਖ ਕਾਟਿਆ ਪਿਆਰੇ ਚੁੱਕ ਜਮ ਕੀ ਕਾਣੇ ਤੇਨਾ ਰਾਪਤ ਦਰਸ਼ਨ ਨਾਨਕ ਜੋ ਪ੍ਰਭ ਆਪੜੇ ਭਾਰੇ ਓਟਿਆ ਪਾਰ ਬਿਅੰਤ ਸੁਮੀ ਆਣ ਜਾਣ ਗੁਣ ਤੇਰੇ ਗਾਵ ਤੇ ਉਦ ਰਹ ਸੁਨ ਤੇ ਉਦ ਰਹੇ ਬੇਨ ਸਹ ਪਾਪ ਕਰਨੇ ਰੇ ਅਸੇ ਰੇਤ ਮੁਗਦ ਕਾ ਤਾਰੇ ਆਹਨ ਪਾਰ ਉਤਾਰੈ ਨਾਨਕ ਦਾਸ ਤੇਰੀ ਸਰਣਾਇ 사ਦਾ 사ਦਾ ਹਾਰੇ ਅਸੂਪਰੇ ਤਮਗਦ ਕਉ ਤਾਰੇ ਆਹਨ ਪਾਰੇ ਉਤਾਰੇ ਨਾਨਕ ਕਾ वाहे गुरु जी का खालसा वाहे गुरु जी की फतेह